ਮਿੰਟੂ ਜੀ, ਇਹ ਨਕੋਦਰ ਵਾਲਾ ਜਿਹੜਾ ਕਾਂਡ ਸੀ 1986 ਦੇ ਵਿੱਚ ਹੋਇਆ ਸੀ, ਉਹ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਹੈ ਔਰ ਚਰਚਾ ਦੇ ਵਿੱਚ ਵੀ ਕਿ ਉਹ ਅਕਾਲੀ ਦਲ ਦੇ ਨਾਲ ਵੀ ਗੱਲ ਜੀ ਜਾ ਕੇ ਜੁੜ ਗਈ ਹੈ ਜਿਹੜੇ ਬੰਦੇ ਕਰਕੇ ਹੋਇਆ। ਪੂਰੀ ਕਹਾਣੀ ਸਾਨੂੰ ਦੱਸਿਓ ਜੀ, ਇਹਦਾ ਕੀ ਸੀ ਮਾਜਰਾ?
ਨਹੀਂ, ਦੇਖੋ, ਇਹ ਬੜੀ ਦੁਖਦ ਘਟਨਾ ਸੀਗੀ।
ਜੀ।
ਮੈਨੂੰ ਯਾਦ ਆ ਕਿ 18-19 'ਚ ਦੁਬਾਰਾ ਮਾਮਲਾ ਉੱਭਰਿਆ ਸੀਗਾ। ਉਦੋਂ ਸਾਡੇ ਵਾਸਤੇ ਜਾਂ ਬਹੁਤ ਸਾਰੇ ਲੋਕਾਂ ਵਾਸਤੇ ਨਵਾਂ ਮਾਮਲਾ ਸੀਗਾ।
ਜੀ।
ਕੈਨੇਡਾ 'ਚ ਰਹਿੰਦੇ ਨੇ ਲੇਖਕ ਬਲਦੇਵ ਸਿੰਘ ਲਿੱਤਰਾਂ, ਉਹਨਾਂ ਨੇ ਸ਼ਾਇਦ ਲਿਖਣਾ ਵੀ ਆਪਦੇ ਪੁੱਤ ਦੇ ਵਿਯੋਗ 'ਚ ਸੀ ਸ਼ੁਰੂ ਕੀਤਾ ਸੀ।
ਜੀ।
ਉਹ ਵਾਹਿਦ ਬੰਦੇ ਆ ਜਿਹੜੇ ਇਸ ਕਾਂਡ ਵਾਸਤੇ ਲੜਦੇ ਆ ਰਹੇ ਆ ਤੇ ਨਿਰੰਤਰ ਲੜਦੇ ਤੁਰੇ ਜਾ ਰਹੇ ਆ।
ਜੀ।
ਮੈਂ ਜਦੋਂ ਮਤਲਬ ਕਿ ਇਹਨੂੰ 4-5 ਸਾਲ ਪਹਿਲਾਂ ਅਸੀਂ ਉਦੋਂ ਪ੍ਰੋਗਰਾਮ ਵੀ ਕੀਤਾ, ਮੇਰੇ ਸਾਥੀ ਹੁੰਦੇ ਸਨ ਉਦੋਂ ਸ਼ਰਮਾ ਜੀ, ਅਸੀਂ ਇਹਦੇ ਤੇ ਇੱਕ ਪ੍ਰੋਗਰਾਮ ਕੀਤਾ ਸੀਗਾ ਡੂੰਘਾਈ 'ਚ ਜਾ ਕੇ।
ਜੀ। ਹੂੰ।
ਉਦੋਂ ਬਹੁਤ ਘੱਟ ਸੀਗੀਆਂ ਵੀਡੀਓ ਵਾਡੀਓ ਦਾ ਟਾਈਮ ਇੰਨਾ ਜ਼ਿਆਦਾ ਨਹੀਂ ਸੀਗਾ।
ਜੀ ਜੀ।
ਅਸਲ 'ਚ ਕਹਾਣੀ ਕੀ ਆ ਕਿ 2 ਫਰਵਰੀ ਨੂੰ ਸਵੇਰੇ 8-9 ਵਜੇ ਉੱਥੇ ਨਾ ਇੱਕ ਮਹੱਲਾ ਹੈ, ਜੇ ਮੈਂ ਨਾਂ ਨਹੀਂ ਭੁੱਲਦਾ ਕਿਉਂਕਿ ਕੁਝ ਸਾਲ ਹੋ ਗਏ ਨੇ ਤੇ ਕਈ ਵਾਰ ਬੰਦਾ ਭੁੱਲ ਜਾਂਦਾ, ਉਹ ਕਰੈਕਟ ਤੁਸੀਂ ਕਰ ਸਕਦੇ ਹੋ।
ਹਾਂਜੀ ਹਾਂਜੀ, ਥੋੜ੍ਹੀ ਪੁਰਾਣੀ ਹੋ ਗਈ ਗੱਲ ਜੀ।
ਗੁਰੂ ਨਾਨਕਪੁਰਾ ਕੁਛ ਮਹੱਲਾ ਹੈ ਇਸ ਤਰ੍ਹਾਂ ਦਾ।
ਜੀ।
ਤਾਂ ਉੱਥੋਂ ਦਾ ਜਿਹੜਾ ਗੁਰੂ ਘਰ ਸੀ, ਉੱਥੇ ਜੋ ਪਾਵਨ ਸਰੂਪ ਰੱਖੇ ਗਏ ਸਨ, ਉਹ 4 ਕੇ 5 ਜਿਹੜੇ ਸੀਗੇ ਕਹਿ ਲਓ ਕਿ ਸੜ ਜਾਂਦੇ ਨੇ।
ਜੀ।
ਉਸ ਤੋਂ ਪਹਿਲਾਂ ਉੱਥੇ ਕੁਝ ਫਿਰਕੂ ਤਣਾਅ ਵੀ ਸੀਗਾ।
ਹੂੰ।
ਜਿਹੜਾ ਉੱਥੋਂ ਦਾ ਗ੍ਰੰਥੀ ਸਿੰਘ ਸੀ, ਉਦਣ ਕਿਸੇ ਥਾਂ ਤੇ ਸ਼ਾਦੀ ਸੀ, ਉਹ ਉਸ ਵੇਲੇ ਉੱਥੇ ਗਿਆ ਸੀਗਾ।
ਜੀ।
ਚਲੋ ਉਹ ਮੌਕੇ ਤੇ ਪਹੁੰਚਦਾ, ਗ੍ਰੰਥੀ ਸਿੰਘ ਦੀ ਘਰਵਾਲੀ ਜਿਹੜੀ ਹੈ ਉਹ ਦੇਖਦੀ ਹੈ ਸਭ ਤੋਂ ਪਹਿਲਾਂ।
ਹੂੰ।
ਫਿਰ ਉੱਥੇ ਕਹਿ ਲਓ ਕਿ ਸ਼ਾਮ ਹੁੰਦਿਆਂ ਹੁੰਦਿਆਂ ਬੜਾ ਇਕੱਠ ਵੀ ਹੁੰਦਾ।
ਜੀ।
ਮਸਲਾ ਕੱਲ੍ਹ ਤੇ ਪੈਂਦਾ, ਫਿਰ ਇਕੱਠ ਹੁੰਦਾ ਤੇ ਧਰਨਾ ਵੀ ਲਾਇਆ ਜਾਂਦਾ, ਮੰਗ ਕੀਤੀ ਜਾਂਦੀ ਹੈ ਕਿ ਨਿਆਂ ਦਿੱਤਾ ਜਾਵੇ।
ਜੀ।
ਹੁੰਦਾ ਕੀ ਹੈ ਕਿ 4 ਫਰਵਰੀ ਦਾ ਦਿਨ ਆਉਂਦਾ ਹੈ, ਉਹਦੇ 'ਚ ਕੀ ਆ ਕਿ ਉਸ ਦਿਨ ਅਣ ਐਲਾਨਿਆ ਕਰਫਿਊ ਲਾ ਦਿੱਤਾ ਜਾਂਦਾ ਹੈ।
ਹੂੰ। ਹੂੰ।
ਕੋਈ ਮਤਲਬ ਕਿ ਜਨਤਕ ਤੌਰ ਤੇ ਕਹਿੰਦੇ ਆ ਕਿ ਕੋਈ ਸੂਚਨਾ ਨਹੀਂ ਦਿੱਤੀ, ਕਰਫਿਊ ਲਾ ਦਿੱਤਾ, ਕਿਉਂਕਿ ਉਦੋਂ ਤੱਕ ਫੈਡਰੇਸ਼ਨ ਵਾਲਿਆਂ ਨੇ, ਫੈਡਰੇਸ਼ਨ ਬਹੁਤ ਐਕਟਿਵ ਸੀ ਨਾ ਉਸ ਵੇਲੇ, ਸਿੱਖ ਸਟੂਡੈਂਟ ਫੈਡਰੇਸ਼ਨ,
ਸੂਚਨਾ ਨਹੀਂ ਸੀ ਜੀ। ਜੀ। ਹੂੰ ਹੂੰ ਹੂੰ।
ਇਹਨਾਂ ਨੇ ਕੁਝ ਜਿਹੜੀਆਂ ਹੋਰ ਸਿੱਖ ਜਥੇਬੰਦੀਆਂ ਸੀ, ਇਹਨਾਂ ਨੇ ਆਪਦਾ ਪ੍ਰੋਗਰਾਮ ਉਲੀਕ ਦਿੱਤਾ ਸੀਗਾ।
ਜੀ। ਉਲੀਕ ਲਿਆ ਸੀ ਜੀ।
ਇਹ ਇਕੱਠੇ ਹੋ ਕੇ ਥਾਣੇ ਦੇ ਘਿਰਾਓ ਨੂੰ ਤੁਰ ਪਏ। ਉੱਥੇ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਕਿ ਬਈ ਇੱਥੇ ਤੇ ਕਰਫਿਊ ਲੱਗਾ।
ਹੂੰ। ਹੂੰ।
ਇੱਥੋਂ ਫਿਰ ਇਹ ਜਿਹੜਾ ਇਕੱਠ ਸੀਗਾ, ਇਹ ਤੁਰਦਾ ਤੁਰਦਾ ਇੱਧਰ ਨੂੰ ਆ ਜਾਂਦਾ ਸ਼ੇਰਪੁਰ ਵਾਲੀ ਸਾਈਡ।
ਜੀ।
ਸ਼ੇਰਪੁਰ, ਹੁਸੈਨਪੁਰ ਇਹ ਇਲਾਕਾ, ਜਿਨ੍ਹਾਂ ਨੂੰ ਇੱਧਰ ਦੀ ਵਾਕਫੀਅਤ ਉਹਨਾਂ ਨੂੰ ਪਤਾ ਹੋਵੇਗਾ, ਸ਼ਾਇਦ ਲੈਂਬਰ ਹੁਸੈਨਪੁਰੀ ਦਾ ਵੀ ਪਿੰਡ ਇਹੀ ਹੈ ਮੈਨੂੰ ਲੱਗਦਾ।
ਹਾਂਜੀ, ਪਤਾ ਹੈ ਜੀ।
ਇਹ ਇਕੱਠ ਇੱਧਰ ਨੂੰ ਆ ਜਾਂਦਾ, ਇੱਕ ਥਾਂ ਤੇ ਖਲੋ ਜਾਂਦਾ।
ਹੂੰ।
ਇੱਧਰੋਂ ਮਹਿਤਪੁਰ ਵਾਲੀ ਸਾਈਡ ਤੋਂ ਕੁਝ ਨਿਹੰਗ ਸਿੰਘ ਜਾਂਦੇ ਆ, ਇਹਨਾਂ ਦੀ ਝੜਪ ਹੋ ਜਾਂਦੀ ਆ ਇੱਧਰ ਰੇਲਵੇ ਲਾਈਨ ਵਾਲੀ ਸਾਈਡ ਤੇ ਸ਼ਿਵ ਸੈਨਿਕਾਂ ਨਾਲ।
ਜੀ। ਹੂੰ। ਜੀ।
ਜਿਵੇਂ ਇਹ ਗੱਲ ਉੱਧਰ ਪੁੱਜਦੀ ਆ ਕਿ ਬਈ ਸ਼ਿਵ ਸੈਨਾ ਵਾਲੇ ਤਾਂ ਤੁਰੇ ਫਿਰਦੇ ਆ, ਸਾਡੇ ਵਾਸਤੇ ਕਰਫਿਊ ਆ, ਤਾਂ ਥੋੜਾ ਇਹ ਤਣਾਅ ਵਾਲਾ ਮਾਹੌਲ ਬਣ ਜਾਂਦਾ ਕਿ ਯਾਰ ਕਮਾਲ ਦੀ ਗੱਲ ਹੈ
ਹੂੰ। ਜੀ। ਮਾਹੌਲ ਬਣ ਗਿਆ ਜੀ। ਉਹ ਫਿਰਕੇ ਵਾਲੀ ਗੱਲ ਹੀ ਫਿਰ ਵਿੱਚ ਆ ਗਈ
ਕਿ ਇੱਕ ਤਾਂ ਇਹ ਸਭ ਕੁਝ ਵਾਪਰ ਰਿਹਾ ਮੰਦਭਾਗਾ, ਦੂਜੇ ਪਾਸੇ ਕਿ ਇੱਕ ਜਾਣੇ ਵਾਸਤੇ ਕਰਫਿਊ ਹੈ ਤੇ ਦੂਜੇ ਵਾਸਤੇ ਹੈ ਨਹੀਂ, ਨਿਆਂ ਮੰਗਣ ਵਾਲੇ ਵਾਸਤੇ ਕਰਫਿਊ ਹੈ।
ਜੀ। ਇੱਕ ਪਾਸੇ ਨਹੀਂ ਹੈ ਜੀ। ਹੂੰ।
ਮਤਲਬ ਕਿ ਉਹ ਫਿਰਕੂ ਤਣਾਅ ਪਹਿਲਾਂ ਹੀ ਸੀਗਾ ਦੋ ਭਾਈਚਾਰਿਆਂ ਦੇ ਲੋਕਾਂ 'ਚ ਕਹਿ ਲਓ ਕਿ ਹੈਗਾ ਸੀਗਾ।
ਜੀ।
ਇੱਦਾਂ ਫਿਰ ਉੱਥੇ ਪੰਜ ਪਿਆਰਿਆਂ ਦੀ ਚੋਣ ਹੁੰਦੀ ਆ ਤੇ ਕਿਹਾ ਜਾਂਦਾ ਕਿ ਇਹ ਮੰਗ ਪੱਤਰ ਵਗੈਰਾ ਲੈ ਕੇ ਜਿਹੜੇ ਆ ਜਾਣਗੇ।
ਹੂੰ। ਜੀ।
ਮੋਟੇ-ਮੋਟੇ ਤੌਰ ਤੇ ਮੈਂ ਦੱਸ ਰਿਹਾ ਕਹਾਣੀ।
ਹੂੰ ਹੂੰ ਹੂੰ।
ਤਾਂ ਉਸ ਵੇਲੇ ਇਹ ਜਿਹੜੀ ਪੁਲਿਸ ਆ ਉੱਥੇ ਪਹੁੰਚ ਜਾਂਦੀ ਆ।
ਜੀ।
ਉੱਥੇ ਜਿਸ ਜਗ੍ਹਾ ਤੇ ਉਹ ਪੜਾਅ ਸੀਗਾ ਉੱਥੇ ਇਹ ਸਭ ਕੁਝ ਵਾਪਰਦਾ। ਪੁਲਿਸ ਘੋੜਿਆਂ ਤੇ ਸਵਾਰ ਸੀ, ਬਿਨਾਂ ਦੱਸਦੇ ਆ ਕਿ ਕੋਈ ਚੇਤਾਵਨੀ ਦਿੱਤਿਆਂ ਉੱਥੇ ਸਭ ਕੁਝ ਹੋਇਆ।
ਜੀ।
ਉੱਥੋਂ ਭੀੜ ਤਿੱਤਰ ਬਿੱਤਰ ਵੀ ਹੋਈ ਆ।
ਹੂੰ।
ਇੱਕ ਕਹਿ ਲਓ ਕਿ ਪ੍ਰੀਤਮ ਸਿੰਘ ਨਾਂ ਦੇ ਵਿਅਕਤੀ ਦਾ ਡੇਰਾ ਸੀ ਸ਼ੇਰਪੁਰ ਤੇ ਜਿਹੜਾ ਹੁਸੈਨਪੁਰ ਇਹਦੇ ਵਿਚਾਲੇ।
ਜੀ।
ਉੱਥੇ ਉਸ ਡੇਰੇ 'ਚ ਵੜ ਕੇ ਵੀ, ਜਿਹਨੂੰ ਆਪਾਂ ਢਾਣੀ ਕਹਿ ਦਿੰਦੇ ਹਾਂ ਮਾਲਵੇ 'ਚ, ਉਹਦੇ 'ਚ ਵੀ ਵੜ ਕੇ ਗੋਲੀ ਚੱਲੀ ਹੈ ਤੇ ਦੱਸਦੇ ਉਹਨਾਂ ਦੇ ਪਸ਼ੂ ਪਸ਼ੂ ਵੀ ਉਸ ਟਾਈਮ ਮਰ ਗਏ ਸਨ।
ਹੂੰ ਹੂੰ ਹੂੰ। ਜੀ। ਹੂੰ।
ਤਾਂ ਤਿੰਨ ਜਾਣੇ ਤੇ ਇਹਦੇ 'ਚ ਕਹਿ ਲਓ ਕਿ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਗਏ।
ਜੀ।
ਇਹ ਸਾਰਾ ਘਟਨਾਕ੍ਰਮ ਮੈਂ ਮੋਟੇ-ਮੋਟੇ ਤੌਰ ਤੇ ਦੱਸ ਰਿਹਾ। ਉਸ ਤੋਂ ਬਾਅਦ ਇੱਕ ਜਿਹੜਾ ਫੈਡਰੇਸ਼ਨ ਦਾ ਬੜਾ ਐਕਟਿਵ ਨੌਜਵਾਨ ਸੀਗਾ, ਖਾਸ ਤੌਰ ਤੇ ਲੁਧਿਆਣੇ ਇਲਾਕੇ 'ਚ,
ਜੀ।
ਉਹਦੇ ਬਾਰੇ ਕਿਹਾ ਜਾਂਦਾ ਕਿ ਜਦੋਂ ਇਹ ਸਭ ਕੁਝ ਹੋ ਰਿਹਾ ਸੀਗਾ ਤੇ ਲੋਕ ਖਿੰਡ ਖੁੰਡ ਕੇ ਇੱਧਰ ਉੱਧਰ ਬਈ ਚਲੇ ਗਏ।
ਜੀ।
ਚਲੇ ਗਏ ਤੇ ਬਈ ਅਸਲ 'ਚ ਫਿਰ ਬਾਅਦ 'ਚ ਇਹ ਕੁਝ ਲੋਕ ਜਿਹੜੇ ਇੱਕ ਨੱਥਾ ਸਿੰਘ ਨਾਂ ਦੇ ਵਿਅਕਤੀ ਦਾ ਆਰਾ ਸੀ ਉਹਦੇ 'ਚ ਛਿਪੇ ਸਨ, ਲੁਕੇ ਸਨ।
ਜੀ। ਜੀ।
ਜਦੋਂ ਉੱਥੇ ਲੁਕੇ ਸੀਗੇ ਤੇ ਇਹਨਾਂ ਨੇ ਦੱਸਦੇ ਆ ਕਿ ਉੱਥੇ ਘੇਰਾ ਪਾ ਕੇ ਟੋਲ ਕੇ ਬੰਦੇ ਜਿਹੜੇ ਆ ਉਹ ਫੜੇ
ਪੁਲਿਸ ਨੇ।
ਉਹਦੇ ਵਿੱਚ ਉਹ ਜਿਹੜਾ ਫੈਡਰੇਸ਼ਨ ਵਾਲਾ ਸੀਗਾ, ਮੈਨੂੰ ਨਾਂ ਭੁੱਲ ਗਿਆ, ਉਹ ਜਿਹੜਾ ਉਸ ਵੇਲੇ ਬੜਾ ਐਕਟਿਵ ਨੌਜਵਾਨ ਸੀਗਾ, ਕਿਉਂਕਿ ਇੱਕ ਤੇ ਝਿਲਮਨ ਸਿੰਘ ਸੀ, ਇੱਕ ਬਲਧੀਰ ਸਿੰਘ ਸੀ, ਇੱਕ ਰਵਿੰਦਰ ਸਿੰਘ ਸੀ ਜੋ ਸ਼ਾਇਦ ਬਲਦੇਵ ਸਿੰਘ ਦਾ ਹੀ ਲੜਕਾ ਜਿਹਦੇ ਬਾਰੇ ਮੈਂ ਜ਼ਿਕਰ ਕੀਤਾ ਸ਼ੁਰੂ 'ਚ, ਤੇ ਇੱਕ ਸ਼ਾਇਦ ਹੁਣ ਇਹ ਮੈਨੂੰ ਨਾਂ ਭੁੱਲਦਾ, ਕੋਈ ਸ਼ਮਿੰਦਰ ਸਿੰਘ, ਕੁਛ ਐਸਾ ਨਾਮ, ਫੈਡਰੇਸ਼ਨ ਵਾਲਾ ਬੜਾ ਐਕਟਿਵ ਨੌਜਵਾਨ ਸੀ ਉਹ।
ਜੀ। ਹੂੰ। ਜੀ। ਜੀ ਜੀ। ਜੀ। ਹੂੰ।
ਉਸ ਨੂੰ ਫੜ ਕੇ ਤੇ ਕਹਿੰਦੇ ਆ ਕਿ ਨੇੜਿਓਂ ਗੋਲੀ ਮਾਰੀ ਗਈ ਫਿਰ ਮੂੰਹ 'ਚ, ਮੂੰਹ ਤੇ।
ਅੱਛਾ ਜੀ। ਹੂੰ
ਜਦੋਂ ਹਸਪਤਾਲ ਦੇ ਵਿੱਚ ਲਾਸ਼ਾਂ ਆਈਆਂ, ਦੱਸਦੇ ਆ ਕਿ ਉਹ ਬੰਦਾ ਸਹਿਕਦਾ ਸੀਗਾ।
ਹੂੰ
ਉਸ ਵੇਲੇ ਉੱਥੇ ਜਿਹੜੇ ਆਸੇ-ਪਾਸੇ ਤਿਮਾਰਦਾਰ ਆਏ ਸਨ ਮਰੀਜ਼ਾਂ ਦੇ ਨਾਲ, ਕੁਝ ਵਿਅਕਤੀਆਂ ਨੇ ਖੂਨ ਦੀ ਪੇਸ਼ਕਸ਼ ਵੀ ਕੀਤੀ।
ਜੀ।
ਡਾਕਟਰਾਂ ਨੇ ਆਖਿਆ ਕਿ ਅਸੀਂ ਆਪਦੀ ਗੱਡੀ 'ਚ ਇਹਨੂੰ ਜਲੰਧਰ ਭੇਜ ਰਹੇ ਹਾਂ, ਤੇ ਪੁਲਿਸ ਨੇ ਰੋਕ ਦਿੱਤਾ, ਨਾ ਤਾਂ ਬਲੱਡ ਦੇਣ ਦਿੱਤਾ, ਨਾ ਹੀ ਸਰਕਾਰੀ ਜੋ ਸਿਹਤ ਮਹਿਕਮੇ ਦੀ ਗੱਡੀ ਉਹਦੇ 'ਚ ਜਾਣ ਦਿੱਤਾ, ਬਲਕਿ ਪੁਲਿਸ ਆਪਦੀ ਗੱਡੀ 'ਚ ਪਾ ਕੇ ਲੈ ਗਈ ਤੇ ਫਿਰ ਰਾਹ 'ਚ ਪਤਾ ਨਹੀਂ ਕੀ ਕੀਤਾ, ਉਹ ਪਹੁੰਚਿਆ ਨਹੀਂ।
ਹੂੰ ਹੂੰ ਜੀ।
ਮਤਲਬ ਕਿ ਇਸ ਤਰ੍ਹਾਂ ਚਾਰ ਨੌਜਵਾਨ ਜਿਹੜੇ ਸੀਗੇ, ਸਮੇਤ ਬਲਦੇਵ ਸਿੰਘ ਜੀ ਦੇ ਲੜਕੇ ਦੇ, ਚਾਰ ਨੌਜਵਾਨ ਜਿਹੜੇ ਆ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਜਾਂਦੇ ਆ।
ਬੇਟੇ ਦੇ ਜੀ, ਹੂੰ
ਸਿਤਮ ਜ਼ਰੀਫੀ ਇਹ ਸੀਗੀ ਕਿ ਸ਼ਨਾਖਤ ਹੋਣ ਦੇ ਬਾਵਜੂਦ
ਜੀ
ਇਹ ਡੈੱਡ ਬੋਡੀਜ਼ ਜਿਹੜੀਆਂ ਸੀਗੀਆਂ ਉਹ ਵਾਰਸਾਂ ਨੂੰ ਸੌਂਪੀਆਂ ਨਹੀਂ ਗਈਆਂ, ਜਦ ਕਿ ਇਹ ਜਿਹੜੇ ਹੈਗੇ ਸਨ ਬਲਦੇਵ ਸਿੰਘ ਲਿੱਤਰਾਂ, ਇਹ ਬੈਂਕ ਮੁਲਾਜ਼ਮ ਸੀ ਉਸ ਟਾਈਮ।
ਨਹੀਂ ਗਈਆਂ ਜੀ। ਹੂੰ ਹੂੰ
ਇਹਨਾਂ ਦਾ ਇੱਕ ਕਜ਼ਨ ਸੀ ਜਿਹੜਾ ਹੋਟਲ ਦਾ ਕਾਰੋਬਾਰੀ ਸੀ, ਉਹਦੀ ਵੀ ਚੰਗੀ ਜਾਣ ਪਛਾਣ ਸੀ।
ਜੀ। ਹੂੰ
ਇੱਕ ਇਹਨਾਂ ਦੇ ਮਾਮਾ ਜੀ ਉਦੋਂ ਤਖਤ ਸ਼੍ਰੀ ਕੇਸਗੜ੍ਹ ਦੇ ਸ਼ਾਇਦ ਜਥੇਦਾਰ ਵੀ ਸੀ।
ਹੂੰ
ਹਿਸਾਬ ਲਾ ਲਓ ਇੰਨੀ ਵਧੀਆ ਫੈਮਿਲੀ ਸੀਗੀ।
ਫੈਮਿਲੀ ਸੀ ਜੀ।
ਇਹ ਜਿਹੜਾ ਇਹਨਾਂ ਦਾ ਲੜਕਾ ਸੀ ਉਹ ਕਬੱਡੀ ਵੀ ਖੇਡਦਾ ਸੀ ਤੇ ਸਟੂਡੈਂਟ ਵੀ ਬੜਾ ਹੋਣਹਾਰ ਸੀ।
ਜੀ, ਹੋਣਹਾਰ ਸੀ ਜੀ।
ਇਹਨਾਂ ਨੇ ਜ਼ੋਰ ਲਾ ਲਿਆ, ਡੈੱਡ ਬੋਡੀ ਨਹੀਂ ਦਿੱਤੀ ਹੈ।
ਹੂੰ
ਉਲਟਾ ਇਹਨਾਂ ਨੇ ਦੱਸਦੇ ਆ ਕਿ ਜਦੋਂ ਉਹ ਪਾ ਕੇ ਲੈ ਗਏ ਟਰਾਲੇ 'ਚ, ਸਕੂਟਰ ਸਕਾਟਰ ਮਗਰ ਲਾਏ, ਜਾਂਦੇ ਹੀ ਇਹਨਾਂ ਨੇ ਕੋਈ ਉੱਥੇ ਮਾਤਾ ਦਾ ਮੰਦਿਰ ਉਹਦੇ ਨੇੜੇ ਸ਼ਮਸ਼ਾਨ ਭੂਮੀ ਸੀ, ਉਹਦੇ 'ਚ ਲਾਸ਼ਾਂ ਸਾੜ ਦਿੱਤੀਆਂ।
ਜੀ। ਹੂੰ ਜੀ ਜੀ।
ਤੇ ਜਿਹੜਾ ਉਸ ਵੇਲੇ ਫਿਰ ਮੁੜ ਕੇ ਆਇਆ ਅਫਸਰ, ਉਹਨੇ ਆਖਿਆ ਆਪਣੇ ਜੋ ਕਰਨਾ ਤੁਸੀਂ ਕਰ ਲਓ, ਅਸੀਂ ਕਰਤਾ।
ਕਰਤਾ। ਹੂੰ
ਯਾਨੀ ਹਿਸਾਬ ਲਾ ਲਓ ਮੁੰਡੇ ਮਰੇ ਵੀ, ਉਸ ਤੋਂ ਬਾਅਦ ਡੈੱਡ ਬੋਡੀਜ਼ ਵੀ ਨਹੀਂ ਦਿੱਤੀਆਂ ਗਈਆਂ।
ਜੀ, ਉਹ ਵੀ ਨਹੀਂ ਦਿੱਤੀਆਂ, ਬਿਲਕੁਲ।
ਫਿਰ ਚਲੋ ਧਰਨਾ ਮੁਜ਼ਾਹਰਾ ਜੋ ਵੀ ਹੋਣਾ ਸੀ ਹੋਇਆ। ਮੋਟੇ-ਮੋਟੇ ਤੌਰ ਤੇ ਦੱਸ ਰਿਹਾ ਮੈਂ, ਵੈਸੇ ਤੇ ਬਰੀਕੀ 'ਚ ਜਾਈਏ ਤੇ ਕਾਫੀ ਕੁਝ ਹੈ ਜਿਹੜਾ।
ਜੀ ਜੀ।
ਹੁਣ ਹੁੰਦਾ ਕੀ ਆ ਕਿ ਇਸ ਮਾਮਲੇ ਦੇ ਵਿੱਚ ਸਭ ਤੋਂ ਜਿਹੜਾ ਦੁਖਦ ਪੱਖ ਆ
ਜੀ
ਕਿ ਜਿਹੜੀ ਪਹਿਲੀ ਇਨਕੁਆਰੀ ਹੁੰਦੀ ਆ
ਹੂੰ
ਉਹਦੇ 'ਚ ਇਹ ਕਿਹਾ ਜਾਂਦਾ ਹੈ ਕਿ ਐਸਡੀਐਮ ਤੇ ਡੀਐਸਪੀ ਨੇ ਜਿਹੜੀ ਇਨਕੁਆਰੀ ਕੀਤੀ ਕਿ ਇੱਕ ਖਾਨ ਨਾਮ ਦਾ ਜਿਹੜਾ ਬੰਦਾ ਸੀ ਉਹਦਾ ਨਾਮ ਲੈ ਕੇ ਉਸ ਰਿਪੋਰਟ 'ਚ ਕਿਹਾ ਜਾਂਦਾ ਕਿ ਇਹ ਜੋ ਗੁਰੂ ਸਾਹਿਬ ਦੇ ਸਰੂਪ ਸੜਨ ਵਾਲੀ ਘਟਨਾ ਵਾਪਰੀ ਹੈ ਕਿ ਇਹਨੂੰ ਅੰਜਾਮ ਦਿੱਤਾ ਗਿਆ।
ਜੀ ਜੀ। ਹੂੰ
ਪਰ ਦੂਜੀ 'ਚ ਕਿਹਾ ਗਿਆ ਉਲਟਾ, ਮਤਲਬ ਕਿ ਗ੍ਰੰਥੀ ਸਿੰਘ ਦੇ ਘਰ ਵੱਲ ਇਸ਼ਾਰਾ ਹੋ ਗਿਆ।
ਹੂੰ ਜੀ।
ਇੱਕ ਤੇ ਇਹ ਹੋ ਗਿਆ। ਫਿਰ ਮੁੜ ਕੇ ਚਲੋ ਰੌਲਾ ਜ਼ਿਆਦਾ ਪੈ ਗਿਆ ਤਾਂ ਉਸ ਵੇਲੇ ਏਡੀਸੀ ਸੀ ਦਰਬਾਰਾ ਸਿੰਘ ਗੁਰੂ, ਜਿਨ੍ਹਾਂ ਦਾ ਰੌਲਾ ਪੈ ਰਿਹਾ, ਇਜ਼ਹਾਰ ਆਲਮ ਸੀ ਐਸਐਸਪੀ, ਇੱਕ ਅਸ਼ਵਨੀ ਨਾਂ ਦਾ ਪੁਲਿਸ ਅਧਿਕਾਰੀ ਸੀਗਾ, Jaskirat Singh Chahal ਜਿਹਦਾ ਹੁਣ ਬੜਾ ਨਾਮ ਉੱਭਰਿਆ ਇਸ ਬਲਾਸਟ ਤੋਂ ਬਾਅਦ, ਹੈਂਡ ਗ੍ਰਨੇਡ ਵਾਲਾ ਜਿਹੜਾ ਧਮਾਕਾ ਹੈ, ਇਹ ਐਸਐਚਓ ਸੀਗਾ।
ਹੂੰ ਜਿਨ੍ਹਾਂ ਦਾ ਹੁਣ ਨਾਮ ਆ ਰਿਹਾ ਦੁਬਾਰਾ ਨਾ ਜੀ। ਹੂੰ ਜੀ। ਨਾਮ ਜੀ। ਹੂੰ ਹੂੰ ਜੀ,
ਸਮਝ ਗਏ ਨਾ ਤੁਸੀਂ?
ਜੀ।
ਤਾਂ ਮਤਲਬ ਕਿ ਇਹ ਸਾਰਾ ਕੁਝ ਇਸ ਤਰ੍ਹਾਂ ਵਾਪਰਦਾ। ਤਾਂ ਫਿਰ ਇਹ ਫਰਵਰੀ 86 ਦੀ ਘਟਨਾ, ਮਈ 87 ਚ ਜਸਟਿਸ ਗੁਰਨਾਮ ਸਿੰਘ ਦੀ ਰਿਪੋਰਟ ਆ ਜਾਂਦੀ ਹੈ।
ਜੀ।
ਉਹ ਰਿਪੋਰਟ ਦੋ ਹਿੱਸਿਆਂ 'ਚ ਸੀ ਤੇ ਜਿਹੜੇ ਮਤਲਬ ਕਿ ਅਕਾਲੀ ਉਦੋਂ ਤੱਕ ਸੱਤਾ 'ਚ ਆ ਗਏ ਸੀ, ਕਹਿੰਦੇ ਸੀਗੇ ਕਿ ਇਸ ਤਰ੍ਹਾਂ ਦੇ ਮੁੰਡਿਆਂ ਦਾ ਨਿਆਂ ਕਰਾਂਗੇ, ਇਹਨਾਂ ਦੇ ਚੋਣ ਮੈਨੀਫੈਸਟੋ ਦਾ ਵੀ ਹਿੱਸਾ ਦੱਸਦੇ ਹੈਗੇ ਸੀ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਉਹ ਰਿਪੋਰਟ ਟੇਬਲ ਤਾਂ ਕੀਤੀ ਹੈ, ਦੱਸਦੇ ਕਿ ਵਿਧਾਨ ਸਭਾ 'ਚ ਉਹਦਾ ਇੱਕ ਹਿੱਸਾ ਹੀ ਗਾਇਬ ਹੋ ਗਿਆ।
ਅੱਛਾ।
ਖੁਦ ਇਹ ਜਦੋਂ ਵਿਧਾਂਤੀ ਸਾਹਿਬ ਤੇ ਜਥੇਦਾਰ ਮਨਜੀਤ ਸਿੰਘ ਕੈਨੇਡਾ ਗਏ ਨੇ, ਬਲਦੇਵ ਸਿੰਘ ਦੱਸਦੇ ਆ, ਦਾਅਵਾ ਕਰਦੇ, ਮੈਨੂੰ ਨਹੀਂ ਪਤਾ ਇਹ, ਕਿਉਂਕਿ ਉਸ ਟਾਈਮ ਨਾ ਤੇ ਆਪਾਂ ਇਸ ਪ੍ਰੋਫੈਸ਼ਨ 'ਚ ਸਾਂ ਤੇ ਨਾ ਹੀ ਇਸ ਘਟਨਾ ਦਾ ਕੋਈ ਆਪਾਂ ਨੂੰ ਇਲਮ ਹੈ।
ਜੀ ਜੀ। ਜੀ।
ਇਹ ਮਤਲਬ ਕਿ 2000 ਤੋਂ ਬਾਅਦ ਦੀ ਗੱਲ ਹੈ। ਉਹ ਕਹਿੰਦੇ ਮੈਂ ਉੱਥੇ ਮਿਲਿਆ ਵਿਧਾਂਤੀ ਸਾਹਿਬ ਨੂੰ ਤੇ ਮਨਜੀਤ ਸਿੰਘ ਜੀ ਨੂੰ।
ਹੂੰ ਹੂੰ ਜੀ।
ਉਹ ਕਹਿੰਦੇ ਛੱਡੋ, ਹੁਣ ਆਪਣੀ ਸਰਕਾਰ ਆ, ਕੀ ਕਰਾਂਗੇ, ਇੰਨਾ ਚਿਰ ਹੋ ਗਿਆ, ਮਤਲਬ ਕਿ ਤੁਸੀਂ ਗੱਲ ਹੀ ਛੱਡ ਦਿਓ।
ਹੂੰ।
ਤਾਂ ਉਸ ਤੋਂ ਬਾਅਦ ਫਿਰ ਇਹਨਾਂ ਨੇ ਆਪਦੀ ਲੜਾਈ ਜਾਰੀ ਰੱਖੀ। UN ਤੱਕ ਵੀ ਇੱਕ ਦੀਦਾਰ ਚੀਮਾ ਹੈਗੇ ਨੇ, ਉਹਨਾਂ ਨੇ UN 'ਚ ਮਾਮਲਾ ਚੁੱਕਿਆ ਸੀਗਾ, ਫਿਰ ਕੈਪਟਨ ਵੇਲੇ ਚੁੱਕਿਆ, ਇੱਕ SIT ਦਾ ਗਠਨ ਵੀ ਹੋਇਆ।
ਜੀ। ਹੂੰ।
ਫਿਰ ਇਹ ਤੋਂ ਇਲਾਵਾ ਇਹ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਲਿਖਦੇ ਆ, ਯਾਨੀ ਕੁਝ ਵੀ ਨਹੀਂ ਬਣਿਆ, ਕੱਖ ਵੀ ਨਹੀਂ ਬਣਿਆ, ਹਾਈ ਕੋਰਟ ਤੱਕ ਮਾਮਲਾ ਗਿਆ।
ਜੀ। ਅੱਜ ਤੱਕ ਉਵੇਂ ਹੀ ਚੱਲ ਜੀ।
ਯਾਨੀ ਦੁਖਦ ਪਹਿਲੂ ਇਹ ਹੀ ਆ ਕਿ ਇਹਦੇ 'ਚ ਚਲੋ ਠੀਕ ਹੈ, ਬਲਾਸਟ ਬਲੂਸਟ ਜਿਹੜਾ ਹੋਇਆ ਉਹ ਤੇ ਗਲਤ ਗੱਲ ਆ, ਆਪਾਂ ਉਹਨਾਂ ਚੀਜ਼ਾਂ ਨਾਲ ਸਹਿਮਤ ਨਹੀਂ ਆ, ਪਰ ਜੇ ਇਹਦੇ 'ਚ ਨਿਆਂ ਹੋ ਜਾਂਦਾ ਤਾਂ ਅੱਜ ਆ ਮੌਕਾ ਨਾ ਨਾ ਬਣਦਾ ਜੋ ਕਰ ਰਿਹਾ।
ਹੂੰ। ਜੀ। ਬਿਲਕੁਲ। ਹੂੰ। ਜੀ।
ਤਾਂ ਮਤਲਬ ਕਿ ਤੁਸੀਂ ਦੇਖੋ ਕਿ ਵਿਧਾਨ ਸਭਾ ਦੇ ਵਿੱਚੋਂ ਉਹ ਰਿਪੋਰਟ ਕਿੱਧਰ ਗਈ, ਇਹ ਵੀ ਇੱਕ ਬੜਾ ਹੈਰਾਨਕੁੰਨ ਸਵਾਲ ਹੈ ਨਾ ਕਿ ਉਹ ਰਿਪੋਰਟ ਜਿਹੜੀ ਹੈ ਉਹ ਗਾਇਬ ਹੀ ਹੋ ਗਈ, ਕਿਉਂਕਿ ਇੱਕ ਹਿੱਸਾ ਤੇ ਦੱਸਦੇ ਆ ਕਿ ਉਹਦੇ 'ਚ ਹੈਗਾ ਸੀਗਾ।
ਇਹ ਵੀ ਸਵਾਲ ਹੈ। ਬਿਲਕੁਲ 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 ਬਿਲਕੁਲ। ਜੀ।
ਸੋ ਇਹ ਸਾਰਾ ਘਟਨਾਕ੍ਰਮ ਇਸ ਤਰ੍ਹਾਂ ਵਾਪਰਿਆ ਸੀਗਾ ਜੀ।
ਇਹ ਸ਼ੁਰੂ ਤੋਂ ਲੈ ਕੇ ਫਿਰ ਉਵੇਂ ਹੀ ਚੱਲਦਾ ਰਿਹਾ, ਮਤਲਬ ਪਹਿਲੇ ਦਿਨ ਤੋਂ ਲੈ ਕੇ ਹੀ।
ਹਾਂਜੀ ਹਾਂਜੀ, ਉਹ ਹਾਲੇ ਵੀ ਉਹ ਨਿਆਂ ਦੀ ਉਡੀਕ 'ਚ ਹੀ ਹੈ ਪਰਿਵਾਰ, ਜਿਨ੍ਹਾਂ ਦੇ ਪੁੱਤਰ ਜਿਹੜੇ ਆ ਖੱਪ ਗਏ ਇਸ ਮਾਮਲੇ 'ਚ।
ਹੂੰ। ਹੂੰ। ਜੀ ਜੀ। ਜੀ, ਦਰਬਾਰਾ ਸਿੰਘ ਗੁਰੂ ਦਾ ਵਿਰੋਧ ਵੀ ਉਸੇ ਕਰਕੇ ਹੋ ਰਿਹਾ ਸੀ, ਉਸੇ ਕਰਕੇ।
ਬਿਲਕੁਲ ਉਹ ਉਸੇ ਕੜੀ ਦਾ ਹੀ ਹਿੱਸਾ ਹੈ।
ਜੀ ਜੀ ਜੀ।